ਸੰਧੂ ਸਾਹਿਬ ਰਹਿਣ ਦਿਓ, ਤੁਸੀਂ ਮੈਨੂੰ ਥੱਲੇ ਸਿੱਟ ਦੇਣਾ, ਬੱਸ ਕਰੋ।
ਨਹੀਂ ਡਿੱਗਦੀ, ਨਹੀਂ ਡਿੱਗਦੀ।
ਹਾਏ, ਮੈਂ ਨਹੀਂ ਆਉਣਾ ਤੁਹਾਡੇ ਨਾਲ, ਭੱਜੋ ਇੱਥੋਂ।
ਅੱਜ ਤੋਂ ਬਾਅਦ ਨਹੀਂ ਆਉਂਦੀ ਪਵਨ ਖੇਤ। ਅੱਜ ਤਾਂ ਬਾਹਲੀ ਕਲੋਲਾਂ ਹੋ ਗਈਆਂ ਪਵਨ ਦੇ ਨਾਲ।
ਅੱਜ ਆਪਾਂ ਆਏ ਆ ਜੀ ਸਪਰੇਅ ਕਰਨ। ਇਹ ਜਿਹੜੀ ਕਣਕ ਨੂੰ ਲਾਸਟ ਸਪਰੇਅ ਹੈਗੀ ਆ। ਸੰਧੂ ਸਾਹਿਬ ਟਿਲਟ ਦੱਸੋ ਕਿੰਨੀ ਪਾਉਣੀ ਆ?
ਇਹ 1.5 ਲੀਟਰ ਪਾ ਦੇ ਡਰਮ ਤੇ।
1.5 ਲੀਟਰ ਪਾ ਦਈਏ।
ਹਾਂ,
ਭਲਾ ਹੋ ਜੇ ਤੁਹਾਡਾ। ਲਓ ਜੀ, 1 ਲੀਟਰ ਗਈ ਤੇ ਅੱਧਾ ਲੀਟਰ ਹੋਰ ਪਾਉਣੀ ਆ।
ਕਿਵੇਂ ਪਾਤੀ?
ਬਸ ਅੱਧਾ ਰਹਿ ਗਿਆ।
ਇਹ ਚਾਹੇ ਤੂੰ ਸਿੱਧੀ ਉਹਦੇ ਵਿੱਚ ਹੀ ਪਲਟ ਦਿੰਦੀ ਯਾਰ। ਚੱਲ ਪਾ ਦੇ ਹੁਣ, ਇਹ 'ਚ ਹੀ ਪਾ ਦੇ, ਕੁਛ ਨਹੀਂ ਹੁੰਦਾ। ਵੈਸੇ ਇੱਕ ਤਾਰਾ ਸਿੱਧਾ ਸਿੱਧੇ ਵਿੱਚ ਪਲਟ।
ਚੱਲ ਸਾਰੀ ਘੋਲ ਦਾਂਗੇ ਆਪਾਂ।
ਬਸ ਕਰ, ਲਾ ਦੇ ਢੱਕਣ।
ਹੁਣ ਦੱਸੋ ਇੱਕ ਤਾਰਾ ਇਹ ਕਿੰਨੇ ਪਾਉਣੇ ਆ ਜੀ?
ਇਹ ਪਾ ਦੇ ਇੱਕ, ਦੋ ਫੁੱਲ ਭਰ ਦੇ, 400 ਹੋ ਜਾਊਗਾ, ਤੇ ਇੱਕ ਅੱਧਾ ਪਾ ਦੇ, ਬਸ ਸਹੀ ਹੈ। ਲਓ ਵੀ ਦੋਸਤੋ, ਸਪਰੇਅ ਕਰਨ ਆਏ ਸੀਗੇ ਖੇਤ ਆਪਾਂ ਇੱਕ ਤਾਰਾ ਕਣਕ ਨੂੰ ਲਾਸਟ ਸਪਰੇਅ ਪਾਵਣੇ ਤਾਂ
ਲਾਸਟ ਹੈ, ਬਾਬਾ ਨਾਨਕ ਰੱਖੇ ਸੁੱਖ। ਹੁਣ ਤਾਂ ਸਭ ਦੀਆਂ ਕਣਕਾਂ ਜਿਹੜੀਆਂ ਵਧੀਆ ਵੱਢੀਆਂ ਜਾਣ, ਮੌਸਮ ਜਿਹੜਾ ਕਿ ਵਧੀਆ ਸਾਫ਼ ਰਵੇ। ਤੇ ਹੁਣ ਆਪਾਂ ਇਹਦੇ ਚ ਘੁਮਾ ਦਿੰਦੇ ਹਾਂ ਥੋੜਾ ਜਿਹਾ ਡੰਡਾ। ਹੁਣ ਤਾਂ ਲਗਭਗ ਸਾਰਿਆਂ ਨੇ ਸਪਰੇਆਂ ਕਰ ਲਈਆਂ ਹੋਣਗੀਆਂ ਵੈਸੇ।
ਸਹੀ ਹੈ।
ਸਾਨੂੰ ਅਸੀਂ ਥੋੜਾ ਜਿਹਾ ਲੇਟ ਹੋ ਗਏ ਕਿਉਂਕਿ ਸੰਧੂ ਸਾਹਿਬ ਜਾ ਵੜੇ ਸੀਗੇ ਆਊਟ ਆਫ ਸਟੇਟ, ਤਾਂ ਕਰਕੇ ਲੇਟ ਹੋ ਗਏ।
ਆਪਾਂ ਹੀ ਲੇਟ ਆ।
ਤੇ ਬਾਈ ਆਪਣਾ ਥੋੜਾ ਜਿਹਾ ਬਿਮਾਰ ਹੋਇਆ ਪਿਆ।
ਘੁਲ ਗਈ ਚੰਗੀ ਤਰ੍ਹਾਂ?
ਘੁਲ ਗਈ ਆ।
ਚੱਲ ਸਹੀ ਆ, ਪਾ ਦੇ ਪਾ ਦੇ।
ਨਹੀਂ ਇਹ ਤਾਂ ਫਿਰ।
ਲਓ ਵੀ ਦੋਸਤੋ, ਲਾਸਟ ਸਪਰੇਅ ਆਪਾਂ ਕਰਨੀ ਆ, ਤੇ ਇਹਦੇ ਵਿੱਚ ਵੀ ਡੰਡਾ ਮਾਰਦੇ ਪਵਨ। ਤੇ ਅੱਜ ਆਪਣਾ ਪਾਲਾ ਬਾਈ ਬਿਮਾਰ ਸੀਗਾ ਤੇ ਪਵਨ ਆਪਣੇ ਨਾਲ ਹੈਲਪ ਕਰਾਉਣ ਆਈ ਆ। ਤੇ
ਲਓ ਜੀ, ਆਪਦੇ ਜਣੇ ਤਾਂ ਆਪਾਂ ਨੇ ਵਧੀਆ ਘੋਲੀ ਆ ਸਪਰੇ। ਤੇ ਚਲੋ ਹੋ ਜਾਓ ਸਟਾਰਟ। ਤੇ ਜਿੰਨਾ ਕੁ ਟਾਈਮ ਲੱਗਿਆ ਨਾ ਸਪਰੇ ਘੋਲਣ ਤੇ, ਓਨਾ ਕੁ ਟਾਈਮ ਹੀ ਜਿਹੜਾ ਸਪਰੇ ਕਰਨ ਤੇ ਡਰਮ ਖਾਲੀ ਕਰਨ ਤੇ ਲੱਗਣਾ ਬਸ। ਤੇ ਹੋ ਜਾਓ ਜਲਦੀ ਜਲਦੀ ਸ਼ੁਰੂ, ਤੇ ਫਿਰ ਆਪਾਂ ਡਰਮ ਹੋਰ ਭਰਾਂਗੇ ਤੇ ਫਿਰ ਹੋਰ ਸਪਰੇ ਕਰਾਂਗੇ। ਲਓ ਜੀ, ਸਪਰੇ ਦਾ ਸਟਾਰਟਅਪ ਹੋ ਗਿਆ ਜੀ। ਤੇ ਹੁਣ ਤਾਂ ਜਿਹੜੀ ਕਿ ਮਿੰਟਾਂ ਦੇ ਵਿੱਚ ਹੀ ਹੋ ਜਾਣੀ ਆ। ਮੈਂ ਕਿਹਾ ਸੰਧੂ ਸਾਹਿਬ ਚਲੋ ਤੁਸੀਂ ਕਰੋ ਇੱਕ ਵਾਰੀ, ਤੇ ਫਿਰ ਮੈਂ ਵੀ ਹਿੱਸਾ ਪਾਉਣੀ ਆ।
ਤੇ ਹੋਰ ਸੁਣਾਓ ਜੀ, ਕਿਵੇਂ ਹੋ, ਕੀ ਹਾਲ ਚਾਲ ਨੇ? ਤੇ ਗਰਮੀ ਫਿਰ ਤੋਂ ਜਿਹੜੀ ਕੀ ਹੋ ਗਈ ਆ। ਵੈਸੇ ਤਾਂ ਕਦੇ ਬੱਦਲ ਹੋ ਜਾਂਦੇ ਆ, ਕਈ ਵਾਰੀ ਜਿਹੜਾ ਕਿ ਧੁੱਪ ਨਿਕਲ ਆਉਂਦੀ ਆ। ਤੇ ਫੋਟੋ ਪਤਾ ਨਹੀਂ ਕਿੱਧਰ ਨੂੰ ਕਲੀਅਰ ਆਉਂਦੀ ਹੋਣੀ ਆ, ਇੱਧਰ ਧੁੱਪ ਪੈਂਦੀ, ਇੱਧਰ ਸਹੀ ਆਉਂਦੀ ਹੋਣੀ ਆ। ਤੇ ਪਾਣੀ ਅਸੀਂ ਲਿਆਉਣਾ ਭੁੱਲ ਗਏ, ਪਾਣੀ ਲਿਆਂਦਾ ਨਹੀਂ। ਹੁਣ ਬਾਈ ਪਾਲੇ ਨੂੰ ਫੋਨ ਕੀਤਾ, ਚਲੋ ਪਾਣੀ ਤਾਂ ਸਾਨੂੰ ਦੇ ਜਾ ਹਨਾ, ਕਿਉਂਕਿ ਟਾਈਮ ਲੱਗ ਜਾਣਾ, ਹਜੇ 2-3 ਡਰਮ ਪਾਉਣੇ ਆ, ਫਿਰ ਜਾ ਕੇ ਜਿਹੜਾ ਕਿ ਕੰਮ ਨਿਬੜੂਗਾ। ਤੇ ਤੁਸੀਂ ਤਾਂ ਸਾਰੇ ਜਣੇ ਹੋ ਗਏ ਹੋਵੋਗੇ ਜੀ ਵਿਹਲੇ ਸਪਰੇਅ ਕਰਕੇ। ਹੋਰ ਸੁਣਾਓ ਜੀ। ਤੇ ਮੈਂ ਤਾਂ ਭਰਾਵਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਭਰਾਵੋ, ਤੁਸੀਂ ਵੀ ਭੈਣਾਂ ਨੂੰ ਖੇਤ ਲੈ ਆਇਆ ਕਰੋ। ਕਈ ਵਾਰੀ ਬਾਹਰ ਤਾਂ ਆਪਣੇ ਤੋਂ ਘੁੰਮਣ ਨਹੀਂ ਜਾਇਆ ਜਾਂਦਾ, ਤੇ ਚਲੋ ਘਰ ਤੋਂ ਥੋੜ੍ਹੀ ਜਿਹੀ ਆਊਟਿੰਗ ਹੋ ਜਾਂਦੀ ਆ ਜੇ ਆਪਾਂ ਬਾਹਰ ਨਿਕਲ ਜਾਂਦੇ ਆ ਤਾਂ। ਹੁਣ ਤਾਂ ਜੀ ਪਰਮਾਤਮਾ ਰੱਖੇ ਸੁੱਖ ਤੇ ਸਭ ਦੀਆਂ ਕਣਕਾਂ ਜਿਹੜੀਆਂ ਕਿ ਵਧੀਆ ਨਿਕਲ ਆਉਣ ਤੇ ਕਣਕਾਂ ਦੇ ਝਾੜ ਜਿਹੜੇ ਕਿ ਸਭ ਦੀਆਂ ਦੇ ਵਧੀਆ ਰਹਿਣ। ਤੇ ਕਿਉਂਕਿ ਹਜੇ ਤੱਕ ਤਾਂ ਕਣਕਾਂ ਵਧੀਆ ਖੜੀਆਂ ਨੇ। ਤੇ ਅੱਜ ਜਿਹੜੀ ਕਿ ਆਖਰੀ ਸਪਰੇਅ ਆਪਾਂ ਵੀ ਜਿਹੜੀ ਕਰਤੀ ਆ, ਤੇ ਵੈਸੇ ਤਾਂ ਅਸੀਂ ਵੀ ਹੋ ਗਏ ਥੋੜ੍ਹਾ ਜਿਹਾ ਲੇਟ, ਤੇ ਚਲੋ ਫਿਰ ਵੀ ਠੀਕ ਆ, ਚਲੋ ਅੱਜ ਹੋ ਜਾਊਗਾ ਕੰਮ, ਨਿਬੜ ਜਾਊਗਾ ਆਪਣਾ ਵੀ ਸਾਰਾ। ਤੇ ਇੱਧਰ ਆਪਣੀ ਸਾਰੀ ਕਣਕ ਜਿਹੜੀ ਵਧੀਆ ਖੜੀ ਹੋਈ ਆ। ਤੇ ਇਹ ਆਪਾਂ ਬੀਜੀ ਤਾਂ ਝੋਨੇ ਦੇ ਵੱਤਰ ਜੀ ਸੀਗੀ, ਤੇ ਲੱਗਦਾ ਸੀਗਾ ਵੀ ਪਤਾ ਨਹੀਂ ਸ਼ਾਇਦ ਖੁਸ਼ਕ ਨਾ ਰਹਿ ਜੇ ਵੱਤਰ, ਪਤਾ ਨਹੀਂ ਕਿਵੇਂ ਦਾ ਮਤਲਬ ਕਿ ਉੱਗੂਗੀ ਕਿ ਨਹੀਂ। ਉਦੋਂ ਲੱਗਦਾ ਸੀ ਵੀ ਕਿਤੇ ਕਿਤੇ ਜਿਹੜੀਆਂ ਟਿੱਬੀਆਂ ਜਿਹੀਆਂ ਰਹਿੰਦੀਆਂ ਸੀ, ਪਰ ਹੁਣ ਤਾਂ ਸਾਰੀ ਇੱਕਸਾਰ ਹੋਈ ਪਈ ਆ। ਹੁਣ ਨਹੀਂ ਮਤਲਬ ਕਿ ਲੱਗ ਰਿਹਾ ਵੀ ਕਿਤੇ ਵੀ ਖਾਲੀ ਵਾਹਣ ਹੋਵੇ। ਵਧੀਆ ਉੱਗ ਆਈ ਸੀ ਤੇ ਵਧੀਆ ਹੀ ਖੜੀ ਹੋਈ ਆਪਣੀ ਕਣਕ। ਵਾਹਿਗੁਰੂ ਰੱਖੇ ਸੁੱਖ ਤੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਕਿਉਂਕਿ ਆਪਾਂ ਬਹੁਤ ਕੁਝ ਸੋਚਿਆ ਹੁੰਦਾ ਵੀ ਆਪਣੀ ਫਸਲ ਵੇਚ ਕੇ ਆਪਾਂ ਆਹ ਕੰਮ ਕਰਾਂਗੇ, ਆਹ ਕਰਾਂਗੇ। ਤੇ ਵਾਹਿਗੁਰੂ ਸਭ ਦਾ ਹੀ ਸੁੱਖ ਦਾ ਟਾਈਮ ਲੈ ਕੇ ਆਵੇ।
ਅੱਜ ਇਹਦਾ ਜੀ ਕਰਦਾ ਸੀਗਾ ਟਰੈਕਟਰ ਦੀ ਛਤਰੀ ਤੇ ਬਹਿ ਕੇ ਝੂਟੇ ਲੈਣ ਦਾ।
ਹਾਂ, ਤੇ ਫਿਰ ਮੈਂ ਕਿਹਾ ਚਲੋ ਕਿਉਂ ਨਾ ਆਪਾਂ ਵੀ ਠੰਡੀ ਠੰਡੀ ਹਵਾ ਲੱਗੇ ਤਾਂ ਛਤਰੀ ਤੇ ਬੈਠ ਕੇ।
ਬਾਕੀ ਦੋਸਤੋ, ਟਰੈਕਟਰ ਦੀ ਛਤਰੀ ਪੂਰੀ ਮਤਲਬ ਕਿ ਹੈਵੀ ਹੈ, ਕੋਈ ਡਿੱਗਣ ਵਾਲਾ ਖਤਰਾ ਨਹੀਂਗਾ। ਕਈ ਭਰਾ ਕਮੈਂਟ ਕਰਨਗੇ ਵੀ ਤੁਸੀਂ ਸੱਟ ਲਵਾਉਂਗੇ, ਐਵੇਂ ਦਾ ਕੋਈ ਨਹੀਂਗਾ, ਪੂਰੀ ਸੋਲਿਡ ਛਤਰੀ ਲੱਗੀ ਹੋਈ ਹੈ। ਤੇ ਐਡਵੈਂਚਰ ਵੀ ਥੋੜਾ ਬਹੁਤ ਕਰਨਾ ਚਾਹੀਦਾ ਆਪਣੇ ਖੇਤ।
ਹਾਂਜੀ, ਮੈਨੂੰ ਤਾਂ ਬਹੁਤ ਵਧੀਆ ਲੱਗਿਆ।
ਹੈਲੋ, ਉਤਾਰ ਲਓ ਥੱਲੇ। ਆਹ ਵੀ ਵਧੀਆ, ਪੂਰਾ ਠੰਡੀ ਠੰਡੀ ਹਵਾ ਆਈ ਜਾਂਦੀ ਉੱਪਰ।
ਹਾਂ,
ਵਧੀਆ ਵਧੀਆ, ਪੂਰਾ ਫੁੱਲ ਨਜ਼ਾਰੇ। ਲਓ ਜੀ, ਸਪਰੇਅ ਤੋਂ ਹੋ ਗਏ ਆ ਫ੍ਰੀ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਤੇ
ਕਦੇ ਤਾਂ ਮੇਰਾ ਪਿੱਛਾ ਛੱਡ ਦਿਆ ਕਰ।
ਪਿੱਛਾ ਤੁਹਾਡਾ ਨਹੀਂ, ਹੁਣ ਤਾਂ ਮੈਂ ਬਸ ਤੁਹਾਡੇ ਨਾਲ ਹੀ ਜਾਊਂਗੀ।
ਜਿੱਥੇ ਵੀ ਜਾਊਂਗੀ ਚੱਲੂਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈ।
ਸਪਰੇਅ ਵਾਲਾ ਕੰਮ ਆਪਣਾ ਨਿਬੜ ਗਿਆ, ਬਿਲਕੁਲ ਸਪਰੇਅ ਤੋਂ ਫ੍ਰੀ ਹੋ ਗਏ। ਹੁਣ ਝੋਨੇ 'ਚ ਸਪਰੇਅ ਕਰਾਂਗੇ, ਕਣਕ ਵਾਲਾ ਹੋ ਗਿਆ ਕੰਮ ਨੱਕੀ।
ਹਾਂਜੀ, ਤੇ ਪਰਮਾਤਮਾ ਰੱਖੇ ਸੁੱਖ, ਤੇ ਜਿਹੜੇ ਹੁਣ ਟਾਈਮ ਰਹਿ ਗਿਆ ਸਭ
ਤੇ ਮੌਸਮ ਦੋਸਤੋ ਵਧੀਆ ਰਵੇ। ਕਣਕ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਸੋਹਣੀ ਕਣਕ ਹੈ, ਤੇ ਤੁਹਾਨੂੰ ਦਿਖਾਉਣਾ ਮੈਂ, ਕਣਕ ਦੇ ਵਿੱਚ ਕੋਈ ਕਮੀ ਨਹੀਂ। ਜੇ ਪ੍ਰਮਾਤਮਾ ਦਾ ਆਪਾਂ 10 ਵਾਰੀ ਵੀ ਸ਼ੁਕਰ ਕਰੀਏ ਤੇ 10 ਵਾਰੀ ਵੀ ਘੱਟ ਆ। ਫੰਨੇ ਖਾਂ ਕਣਕ ਖੜੀ ਪਵਨ, ਇੱਕ ਨੰਬਰ ਕਣਕ ਖੜੀ ਆ।
ਬਿਲਕੁਲ ਜੀ, ਪਰਮਾਤਮਾ ਦੀ ਮਿਹਰ ਨਾਲ ਹੀ ਹੁੰਦਾ ਜੋ ਵੀ ਹੁੰਦਾ।
ਆਹ ਦੇਖੋ ਦੋਸਤੋ ਕਣਕ, ਤੇ ਆਹ ਦੇਖੋ ਇਹਦੇ ਥੋੜੀ ਦਬ ਗਈ, ਟਰੈਕਟਰ ਟੱਪਿਆ ਨਾ ਮਾੜਾ, ਨੀਵੀਂ ਹੋ ਗਈ।
ਹਾਂਜੀ।
ਵੈਸੇ ਐਡਾ ਕੋਈ ਗੱਲ ਨਹੀਂ ਗੀ।